ਜਾ ਕੇ ਆਏ ਖਡੂਰ ਸਾਹਿਬ ਦੇ ਵਿੱਚ।
ਮਾਹੌਲ ਸਿਰਜਿਆ ਪਿਆ ਜੀ। ਮੈਂ ਬੜੇ ਹਿੰਦੂਆਂ, ਮੁਸਲਮਾਨਾਂ, ਸਾਰਿਆਂ ਤੋਂ ਪੁੱਛਿਆ, ਕਹਿੰਦਾ ਜੀ ਐਡਾ ਵਧੀਆ ਬੰਦਾ। ਇੱਕ ਮੈਨੂੰ ਮਖੂ ਚ ਗਿਆ ਹਿੰਦੂ ਵੀਰਾਂ ਦਾ ਮੁੰਡਾ ਜੱਫੀ ਪਾ ਕੇ, ਕਹਿੰਦਾ ਸਵਾਦ ਲਿਆ ਤਾ ਅੰਮ੍ਰਿਤਪਾਲ ਨੂੰ ਠੱਲ੍ਹਦਾ, ਐਤਕੀਂ ਤਾਂ ਅਸੀਂ ਸਾਰਿਆਂ ਨੇ ਫੈਸਲਾ ਕਰ ਲਿਆ ਅੰਮ੍ਰਿਤਪਾਲ ਨੂੰ ਵੋਟਾਂ ਪਾਉਣੀਆਂ।
ਖਡੂਰ ਸਾਹਿਬ ਸੀਟ ਦੀ ਗੱਲ ਕਰ ਲਈਏ, ਤੁਸੀਂ ਪ੍ਰਚਾਰ ਕਰਕੇ ਆਏ ਹੋ, ਰਾਜਦੇਵ ਸਿੰਘ ਖਾਲਸਾ ਦੀ ਗੱਲ ਕਰ ਲਈਏ, ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਹੈ, ਤੁਸੀਂ ਦਾਅਵਾ ਕਰਦੇ ਹੋ ਵੀ ਸੀਟ ਉਹਨਾਂ ਨੂੰ ਮੈਂ ਆਖਿਆ ਵੀ ਤੁਸੀਂ ਲੜੋ, ਚੋਣ ਵਾਸਤੇ ਰਾਜੀ ਕੀਤਾ ਹੈ। ਪਰ ਵਿਰਸਾ ਸਿੰਘ ਵਲਟੋਹਾ ਕਹਿੰਦੇ ਉਹ ਆਰਐਸਐਸ ਦੇ ਨੇ, ਆਰਐਸਐਸ ਵੱਲੋਂ ਖੜ੍ਹੇ ਕੀਤੇ ਗਏ ਨੇ।
ਉਹ ਤਾਂ ਜੋ ਮਰਜ਼ੀ ਕਹੀ ਜਾਣ, ਕਾਵਾਂ ਆਖੇ ਕਦੇ ਢੋਲ ਪਾੜਦੇ? ਨਹੀਂ ਪਾੜਦੇ। ਹੁਣ ਵਿਰਸਾ ਸਿੰਘ ਨੂੰ ਸਤਿਕਾਰਯੋਗ ਹੈ, ਸੋਹਣੀ ਡਿਬੇਟ ਕਰਦਾ ਹੈ, ਬੜਾ ਸੋਹਣਾ ਬੋਲਦਾ ਹੁੰਦਾ ਹੈ। ਬਾਣੀ ਚ ਆ ਗਿਆ, ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਮਹਾਰਾਜ ਕਹਿੰਦੇ ਆ। ਹੁਣ ਪਹਿਲਾਂ ਤਾਂ ਪੀੜ੍ਹੀ ਥੱਲੇ ਸੋਟਾ ਉਹਨਾਂ ਨੂੰ ਮਾਰਨਾ ਚਾਹੀਦਾ ਸੀ। ਹੁਣ ਵਿਰਸਾ ਸਿੰਘ ਵਲਟੋਹਾ ਜੀ ਹੋਰਾਂ ਨੇ ਜਿੰਨੀਆਂ ਚੋਣਾਂ ਜਿੱਤੀਆਂ ਤੇ ਉਹਨਾਂ ਨੇ ਬੀਜੇਪੀ ਆਰਐਸਐਸ ਨਾਲ ਰਲ ਕੇ ਜਿੱਤੀਆਂ। ਪਹਿਲਾਂ ਆਪ ਦਾ ਤਾਂ ਸਪਸ਼ਟੀਕਰਨ ਦਿਓ ਵੀ ਤੁਸੀਂ ਬੀਜੇਪੀ ਤੇ ਆਰਐਸਐਸ ਨਾਲ ਸਮਝੌਤਾ ਕਰਕੇ ਤੇ ਪੰਜਾਬ ਦੇ ਵਿੱਚ ਪੈਰ ਉਹਨਾਂ ਦੇ ਪਸਾਰ ਦਿੱਤੇ ਐ, ਜਿਹੜੇ ਕਿ ਲੋਕ ਪੰਜਾਬ ਦੇ ਬੀਜੇਪੀ ਦੇ ਨਾਲ ਕਦੇ ਚੱਲਣਾ ਹੀ ਨਹੀਂ ਚਾਹੁੰਦੇ ਹੁੰਦੇ ਸੀ, ਤੇ ਉਹ ਬੀਜੇਪੀ ਦੇ ਨਾਲ ਜੋ ਵੇਖ ਕੇ ਉਹ ਇੱਕ ਗੁਨਾਹ ਸਮਝਦੇ ਹੁੰਦੇ ਸੀ। ਇਹਨਾਂ ਨੇ ਲੋਕਾਂ ਦਾ ਉਹੀ ਡਰ ਲਾਹਤਾ। ਤੇ ਫਿਰ ਪਹਿਲਾਂ ਆਪ ਸਪਸ਼ਟੀਕਰਨ ਦੇਣ, ਫੇਰ ਅਗਾਂਹ ਪੁੱਛਣ। ਇਸ ਕਰਕੇ ਉਹਨਾਂ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਜਿਹੜਾ ਬੰਦਾ ਆਪ ਉਸ ਰਸਤੇ ਤੇ ਤੁਰਿਆ ਹੋਵੇ ਤੇ ਉਹਦੇ ਬਾਰੇ ਅਗਲੇ ਤੋਂ ਪੁੱਛੇ, ਤੂੰ ਕਿਉਂ ਆ?
ਬੜੇ ਹੁਣ ਤਾਂ ਕਿੰਤੂ ਪਰੰਤੂ ਕਰਦੇ ਆ, ਕਹਿੰਦੇ ਸੰਵਿਧਾਨ ਨੂੰ ਨਹੀਂ ਮੰਨਦਾ ਸੀ, ਹੁਣ ਸੰਵਿਧਾਨ ਨੂੰ ਮੰਨਣ ਲੱਗ ਗਿਆ, ਸਾਰਾ ਕੁਝ ਕਰ ਰਿਹਾ।
ਇਹ ਪਹਿਲਾਂ ਆਪ ਦੱਸਣ ਖਾਂ। ਇਹ ਤਾਂ ਕਹਿੰਦੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਗੋਦ ਚੋਂ ਨਿੱਘ ਆਉਂਦਾ ਹੈ। ਤੇ ਜਿਹੜੀਆਂ ਗੱਲਾਂ ਇਹ ਕਹਿੰਦੇ ਸੀ, ਅੰਮ੍ਰਿਤਪਾਲ ਨੇ ਤਾਂ ਜਿਹੜੀ ਗੱਲ ਤੇ ਉਹ ਤਾਂ ਉਹਦਾ ਆਪਦੀ ਤੇ ਖੜ੍ਹਾ ਹੈ। ਉਹਨੇ ਕਿਹੜਾ ਭੀਖ ਮੰਗੀ ਹੈ, ਉਹ ਤਾਂ ਖੜ੍ਹਾ ਹੈ। ਇਹ ਦੱਸਣ ਵੀ ਤੁਸੀਂ ਕਹਿੰਦੇ ਵੀ ਅਸੀਂ ਸੰਤਾਂ ਦੇ ਨਾਲ ਰਹਿੰਦੇ ਹਾਂ ਤੇ ਸਾਨੂੰ ਇਹਨਾਂ 'ਚ ਸੰਵਿਧਾਨ 'ਚ ਵਿਸ਼ਵਾਸ ਹੈ ਨਹੀਂ, ਇਹ ਕਹਿੰਦੇ ਸੀ। ਤੇ ਪਹਿਲਾਂ ਆਪ ਦੀ ਸਪਸ਼ਟੀਕਰਨ ਦੇਣ। ਅੰਮ੍ਰਿਤਪਾਲ ਨੂੰ ਤਾਂ ਬਾਅਦ ਤੋਂ ਪੁੱਛਣਗਾ, ਉਹ ਤਾਂ ਯੋਧਾ ਡਟਿਆ ਇੱਕ ਥਾਂ ਤੇ, ਉਹ ਡਟਿਆ, ਉਹਨੂੰ ਕੌਮ ਨੇ ਕਿਹਾ ਸੀ, ਉਹ ਲੜ ਲਿਆ।
ਉਹ ਤਾਂ ਖੁੱਲ੍ਹੀ ਬਹਿਸ ਕਰੋ ਮੇਰੇ ਨਾਲ, ਆਓ ਸਵਾਲ ਕਰੋ ਮੈਨੂੰ ਜਿਹੜੇ ਕਰਨੇ ਆ, ਮੈਂ ਆਪਦੀ ਥਾਂ ਤੇ ਸਹੀ ਹਾਂ।
ਚਲੋ ਕੋਈ ਨਹੀਂ, ਵੀ ਲੋਕਾਂ ਨੇ ਤੁਹਾਨੂੰ ਵਜ਼ੀਰ ਬਣਾਇਆ ਸੀ, ਹੁਣ ਤੁਸੀਂ ਬੈਠ ਜਾਓ, ਉਹਨੂੰ ਐਮਪੀ ਬਣਾ ਦਿਓ, ਫਿਰ ਐਮਪੀ ਉਹ ਹੋਣਗੇ ਤੇ ਫਿਰ ਤੁਸੀਂ ਸਾਬਕਾ ਵਜ਼ੀਰ ਹੋਵੋਗੇ ਤੇ ਐਮਐਲਏ, ਦੋਨੇ ਬੈਠ ਕੇ ਬਹਿਸ ਕਰ ਲਿਆ ਜੇ, ਫਿਰ ਕਰ ਸਕਦੇ ਹੋ।
ਕਿਸ ਤਰ੍ਹਾਂ ਦਾ ਮਾਹੌਲ, ਕਿਸ ਤਰ੍ਹਾਂ ਦਾ, ਤੁਸੀਂ ਵੀ ਜਾ ਕੇ ਆਏ ਖਡੂਰ ਸਾਹਿਬ ਦੇ ਵਿੱਚ?
ਮਾਹੌਲ ਸਿਰਜਿਆ ਪਿਆ ਜੀ। ਮੈਂ ਬੜੇ ਹਿੰਦੂਆਂ, ਮੁਸਲਮਾਨਾਂ, ਸਾਰਿਆਂ ਤੋਂ ਪੁੱਛਿਆ, ਕਹਿੰਦਾ ਜੀ ਐਡਾ ਵਧੀਆ ਬੰਦਾ। ਇੱਕ ਮੈਨੂੰ ਮਖੂ ਚ ਗਿਆ ਹਿੰਦੂ ਵੀਰਾਂ ਦਾ ਮੁੰਡਾ ਜੱਫੀ ਪਾ ਕੇ, ਕਹਿੰਦਾ ਸਵਾਦ ਲਿਆ ਤਾ ਅੰਮ੍ਰਿਤਪਾਲ ਨੂੰ ਠੱਲ੍ਹਦਾ, ਐਤਕੀਂ ਤਾਂ ਅਸੀਂ ਸਾਰਿਆਂ ਨੇ ਫੈਸਲਾ ਕਰ ਲਿਆ ਅੰਮ੍ਰਿਤਪਾਲ ਨੂੰ ਵੋਟਾਂ ਪਾਉਣੀਆਂ।
ਕਿਉਂਕਿ ਇਹ ਮਾਹੌਲ ਹੁਣ ਬਣ ਚੁੱਕਾ ਹੈ। Amritpal 4.5 ਲੱਖ ਵੱਧ ਤੋਂ ਵੱਧ ਵੋਟ ਤੇ ਜਿੱਤਣਗੇ ਤੇ ਪੰਜਾਬ ਦੇ ਵਿੱਚ ਪੰਥ ਦੀ ਤੇ ਪੰਜਾਬ ਪੱਖੀ ਲਹਿਰ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਹਜੇ ਵੀ ਕਹਿਣਾ, ਜੇ ਤੁਸੀਂ ਪੰਥ ਨੂੰ, ਪੰਜਾਬ ਨੂੰ, ਪੰਜਾਬੀ ਨੂੰ, ਪੜ੍ਹਾਈ ਨੂੰ, ਪੁੱਤ ਨੂੰ, ਪੱਤ ਨੂੰ, ਪਹਿਰਾਵੇ ਨੂੰ ਤੇ ਗੁਲਾਮੀ ਚੋਂ ਨਿਕਲਣਾ ਤੇ ਫਿਰ ਭਾਈ ਸਾਡੇ ਵਰਗੇ ਨਿਮਾਣੇ ਸਿੱਖਾਂ ਦਾ ਤੇ ਕੁਰਬਾਨੀ ਵਾਲੇ ਸਾਰੇ ਸਿੱਖ ਆ ਜਿਹੜੇ 48 ਸਾਲ ਤੋਂ ਅਸੀਂ ਲੜੇ ਆ, ਉਹਨਾਂ ਨੂੰ ਪਾਰਲੀਮੈਂਟ 'ਚ ਭੇਜੋ ਵੀ ਇਹ ਤਾਂ ਫਿਰ ਲੋਕਾਂ ਦੀ ਹੁਣ ਡਿਊਟੀ ਬਣਦੀ ਹੈ।
ਤੁਹਾਨੂੰ ਲੱਗਦਾ ਇਹ ਪੰਥਕ ਧਿਰਾਂ ਨੂੰ ਇੱਕ ਹੋਣਾ ਚਾਹੀਦਾ ਇਸ ਮਸਲੇ ਤੇ?
ਇੱਕ ਤਾਂ ਹੋ ਗਏ ਜੀ ਹੁਣ, ਸਾਰੇ Amritpal ਦੇ ਨਾਲ ਚੱਲ ਪਏ। ਹੁਣ ਕੀ, ਹੁਣ ਸਰਟੀਫਿਕੇਟ ਕਿੱਥੋਂ ਲੈ ਕੇ ਆਉਣਾ?
ਤੇ ਸਿਮਰਜੀਤ ਮਾਨ ਦੇ ਨਾਲ Jaskaran Singh kahan Singh wala ਪ੍ਰਚਾਰ ਕਰਨਗੇ, ਇੱਕ ਸਟੇਜ ਤੇ ਸਾਂਝੀ ਕਰਨਗੇ ਜੇ ਲੋੜ ਪਈ ਤਾਂ? Amritpal ਦੀ ਗੱਲ ਕਰ ਲਈਏ ਤਾਂ ਉਹਨਾਂ ਲਈ।
Amritpal ਲਈ ਤਾਂ ਮੈਂ ਜਾ ਹੀ ਰਿਹਾ ਜੀ।
ਨਹੀਂ, ਜੇ ਇੱਕ ਸਟੇਜ ਤੇ ਬੋਲਣਾ ਪਿਆ ਇਕੱਠੇ ਨੂੰ ਬੋਲੋਗੇ?
ਮੈਂ ਤਾਂ Amritpal ਲਈ ਭਾਵੇਂ 20 ਬੋਲ ਜਾਣ ਤੇ ਮੈਂ ਤਾਂ ਬੋਲੂੰਗਾ Amritpal ਦੇ ਹੱਕ 'ਚ। ਮੈਂ ਤਾਂ Amritpal ਦੇ ਹੱਕ 'ਚ ਹੀ ਬੋਲਣਾ, ਭਾਵੇਂ ਸਾਰੇ ਆ ਜਾਣ। ਮੈਂ ਤਾਂ ਕਹਿੰਦਾ ਵਿਰਸਾ ਵਲਟੋਹਾ ਵੀ ਆ ਕੇ ਬੋਲ ਪਏ। ਮੈਂ ਤਾਂ ਕਹਿੰਦਾ ਕੁਲਬੀਰ ਜੀਰਾ ਵੀ ਉਹਦੇ ਹੱਕ 'ਚ ਆ ਕੇ ਬੋਲ ਪਏ। ਮੈਂ ਤਾਂ ਕਹਿੰਦਾ ਯਾਰ ਸਾਰੇ ਬੋਲ ਪਏ ਉੱਥੇ ਆ ਕੇ, ਮੈਂ ਵੀ ਬੋਲਿਆ ਆਊਂਗਾ, ਪਰ Amritpal ਦੇ ਹੱਕ 'ਚ ਬੋਲੋ ਨਾ। ਜਦੋਂ ਪੰਥ ਤਾਂ ਇਕੱਠਾ ਹੋ ਗਿਆ, ਹੋ ਚੁੱਕਾ ਤਾਂ
ਉਮੀਦ ਹੋ ਗਈ ਹੈ।
ਨਹੀਂ, ਉਮੀਦ ਕਿਉਂ ਹੋ ਗਈ? ਉਮੀਦ ਮੂਦ ਨਹੀਂ ਸਿੱਖ ਰੱਖਦੇ, ਉਹ ਤਾਂ ਸਿੱਧਾ ਕਰਦਾ ਯੈਸ ਜਾਂ ਨੋ। ਉਮੀਦ ਪੂਰੀ ਹੋ ਗਿਆ ਤਾਂ।
ਪੰਥ ਤਾਂ ਇਕੱਠੇ ਹੋਣ ਦਾ ਤਾਂ ਬੜੇ ਟਾਈਮ ਆਏ ਆ, ਬੜੇ ਵਾਰੀ ਇਕੱਠਾ ਹੋਇਆ ਪੰਥ, ਪਰ ਗੱਲਾਂ ਉੱਥੇ ਫੇਰ ਹੋ ਜਾਂਦੀਆਂ, ਦਫਾੜ ਫੇਰ ਹੋ ਜਾਂਦੇ ਨੇ ਉੱਥੇ ਆ ਕੇ। ਇੱਕ ਗੱਲ ਤੋਂ
ਪੰਥ ਥੋੜ੍ਹੀ ਦਬਾਰ ਹੁੰਦਾ ਲੀਡਰ, ਕੋਈ ਕੁਰਸੀਆਂ ਦੀ ਮਾੜੀ ਮੋਟੀ ਹੁੰਦੀ ਉਹ ਦਫਾੜ ਹੋ ਜਾਂਦਾ। ਪੰਥ ਤਾਂ ਉਵੇਂ ਹੈ ਤੇ ਪੰਥ ਨਹੀਂ ਕਹਿੰਦਾ ਏਕਤਾ ਨਾ ਕਰੋ। ਹਾਂ, ਹੁਣ ਜਿਹੜੇ ਸਾਰਾ ਕੁਝ ਹੋ ਗਿਆ ਆਪਾਂ ਦੇਖ ਹੀ ਲਿਆ, ਲੀਡਰ ਥੋੜ੍ਹੀ ਇਕੱਠੇ ਹੁੰਦੇ ਹੁੰਦੇ ਆ, ਇਹਨਾਂ ਤਾਂ ਸੰਗਤਾਂ ਇਕੱਠੇ ਕਰ ਦਿੰਦੀਆਂ। ਹੁਣ ਕਈ ਕਹਿੰਦੇ ਆ ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਪੰਥ ਕੇ ਤਾਂ ਕਿਹੜਾ ਜਥੇਬੰਦੀ ਹੈ, ਜਿਹਦਾ ਜੀ ਕਰਦਾ ਹੈ ਸਰਟੀਫਿਕੇਟ ਲੈਣਾ ਕਿ ਮੈਂ ਤੇਰੇ ਨਾਲ ਇਕੱਠਾ। ਹੁਣ Amritpal ਖੜ ਗਿਆ ਤੇ ਅਸੀਂ ਆਖਿਆ ਸਭ ਤੋਂ ਪਹਿਲਾਂ ਵੀ ਇਹਨੂੰ ਖੜਾਉਣਾ ਚਾਹੀਦਾ ਹੈ, ਤੇ ਏਕਤਾ ਹੋ ਗਈ। ਇਸ ਕਰਕੇ ਜਿਹੜੇ ਬੰਦੇ ਜ਼ਿਆਦਾ ਕਹਿੰਦੇ ਏਕਤਾ ਏਕਤਾ ਏਕਤਾ, ਉਹ ਏਕਤਾ ਅਸਲ ਦੇ ਵਿੱਚ ਕਰਨਾ ਹੀ ਨਹੀਂ ਚਾਹੁੰਦੇ। ਉਹ ਏਕਤਾ ਦਾ ਢੰਡੋਰਾ ਜ਼ਿਆਦਾ ਪਿੱਟਦੇ ਆ। ਚਲੋ ਜੇ ਮੰਨ ਲਓ ਆਪਣੀ ਦੋਨਾਂ ਦੀ ਏਕਤਾ ਹੈ, ਮੈਂ ਕਿਹਾ ਏਕਤਾ ਮੇਰੀ, ਫਿਰ ਕੀ ਰਹਿ ਗਿਆ ਬਈ? ਇਸ ਕਰਕੇ ਇਹ ਕੋਈ ਜਥੇ ਜੁਥੇਬੰਦੀ ਨਹੀਂ ਏਕਤਾ। ਏਕਤਾ ਇੱਕ ਰਵਾਇਤ ਹੈ, ਇੱਕ ਸੋਚ ਹੈ, ਇੱਕ ਸਿਧਾਂਤ ਹੈ। ਉਹਦੇ ਮੁਤਾਬਕ ਏਕਤਾ ਦੇ ਵਿੱਚੋਂ ਇਨਕਾਰੀ ਕੋਈ ਨਹੀਂ ਕਰਦਾ, ਪਰ ਏਕਤਾ ਦਾ ਢੰਡੋਰਾ ਪਿੱਟ ਕੇ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਵੀ ਇਹ ਤਾਂ ਬੜਾ ਚੰਗਾ ਜੀ, ਤੇ ਏਕਤਾ ਕਹਿੰਦਾ, ਇਹ ਤਾਂ ਕਰਦਾ ਨਹੀਂਗਾ।
ਤੇ ਖਡੂਰ ਸਾਹਿਬ ਵਾਲੀ ਜਿਹੜੀ ਲਹਿਰ ਹੈ, ਜਿਹੜੀ ਹਵਾ ਚੱਲ ਰਹੀ ਹੈ ਖਡੂਰ ਸਾਹਿਬ ਦੇ ਵਿੱਚ, ਹਨੇਰੀ ਹੈ, ਤੂਫਾਨ ਬਣ ਕੇ ਇੱਧਰ ਵੀ ਆਊਗੀ, ਕਰੂਗੀ?
ਆ ਗਈ ਜੀ। ਅੱਜ ਮੈਂ ਕਾਗਜ਼ ਭਰਨ ਗਿਆ ਸੀਗਾ, ਮੈਂ ਕਿਸੇ ਨੂੰ ਨਹੀਂ ਕਿਹਾ ਸਪੈਸ਼ਲ ਗੱਡੀਆਂ। ਚਲੋ ਜਥੇਬੰਦੀ ਹੈ ਸਾਡੀ ਸ਼੍ਰੋਮਣੀ ਅਕਾਲੀ ਦਲ ਫਤਿਹ, ਤੇ ਪੂਰਾ ਕਾਫਲਾ ਆ ਗਿਆ, ਨਾ ਮੈਥੋਂ ਤੇਲ ਲਿਆ, ਨਾ ਮੈਨੂੰ ਦੱਸਿਆ ਕਿਹੜੀ ਗੱਡੀ ਆਉਣੀ ਹੈ। ਸਾਰੇ ਥਾਵਾਂ ਤੋਂ ਆ ਗਈਆਂ ਜਿਨ੍ਹਾਂ ਨੂੰ ਦਰਦ ਸੀਗਾ, ਤੇ ਅਸੀਂ ਪੂਰਾ ਗੇੜਾ ਕੱਢ ਕੇ ਆਏ ਅੱਜ। ਤੇ ਇਹ ਤਾਂ ਹਵਾ ਚੱਲ ਪਈ ਹੈ ਜੀ। ਹੁਣ ਮੈਂ ਸਰਬਜੀਤ ਸਿੰਘ ਦੇ ਗਏ ਸੀ ਅਸੀਂ ਉੱਥੇ ਫਰੀਦਕੋਟ, ਉਹਨਾਂ ਦੇ ਕਾਗਜ਼ ਭਰਨੇ ਸੀ ਕੱਲ੍ਹ, ਤੇ ਉੱਥੇ 100 ਗੱਡੀ ਇਕੱਠੀ ਹੋ ਗਈ, ਕਿਸੇ ਨੂੰ ਤੇਲ ਨਹੀਂ ਦਿੱਤਾ। ਠੀਕ ਹੈ ਜੀ। ਉਦੋਂ ਬਾਅਦ ਉਹਨਾਂ ਨੇ ਜਸਵੀਰ ਸਿੰਘ ਰੋਡੇ ਹੋਰਾਂ ਨੇ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਮੇਰੀ ਵੀ ਫਿਰੋਜ਼ਪੁਰ ਤੋਂ ਹਮਾਇਤ ਕਰ ਦਿੱਤੀ ਹੈ। ਗੁਰਦੀਪ ਸਿੰਘ ਬਠਿੰਡਾ ਨੇ ਵੀ ਕਰਤੀ। ਉੱਥੇ ਸਾਰਾ ਪੰਥ ਇਕੱਠਾ ਹੋਇਆ ਸੀ। ਜਦੋਂ ਮੈਂ ਵੇਖਿਆ ਉਹਦੇ ਵਿੱਚ ਪੰਥ ਪੰਥ ਕੇਸਰੀ ਨਿਹੰਗ ਸਿੰਘ ਨੌਜਵਾਨ ਸੈਂ ਲਾਮਿਸਾਲ ਹੋਇਆ ਪਿਆ ਸੀਗਾ। ਇਹ ਸਾਰਾ ਕੁਝ ਇਹ ਹਵਾ ਤਾਂ ਚੱਲ ਪਈ ਹੈ। ਹੁਣ ਹਜੇ ਤਾਂ ਕਾਗਜ਼ ਭਰਨਾ, ਚੋਣ ਨਿਸ਼ਾਨ ਤਾਂ ਮਿਲਣਾ 17 ਨੂੰ, ਤੇ 17 ਤੋਂ ਪਹਿਲਾਂ ਹੀ ਇੰਨੀ ਹਵਾ ਬਣੀ ਪਈ ਹੈ। ਤੇ ਫਿਰ ਮਹਾਰਾਜ ਨੇ ਤਾਂ ਇੱਕ ਹੂੰਝਾ ਫੇਰਨੀ ਆ। ਤੁਸੀਂ ਬਸ ਇੱਧਰੋਂ ਜੇ ਹਵਾ ਆਈ, ਹਨੇਰੀ ਇੱਕ ਥਾਂ ਥੋੜ੍ਹੀ ਰਹਿੰਦੀ ਹੈ, ਹਨੇਰੀ ਤਾਂ ਫਿਰ ਉੱਡ ਕੇ ਦੂਜੇ ਪਾਸੇ ਵੀ ਜਾਂਦੀ ਹੈ ਨਾ। ਜੇ ਆਪਾਂ ਕਹਿ ਦਈਏ ਵੀ ਇੱਕ ਪਿੰਡ 'ਚ ਥੋੜ੍ਹੀ ਹਨੇਰੀ ਰਹਿੰਦੀ ਹੈ, ਇਹ ਹਨੇਰੀ ਚੱਲ ਪਈ ਆ। ਇਹ ਖਡੂਰ ਸਾਹਿਬ ਤੋਂ ਚੱਲੀ ਹੈ ਹਨੇਰੀ ਐਤਕੀ, ਤੇ ਸਾਰੀ ਹੂੰਝਾ ਮਾਰ ਕੇ ਲੈ ਜਾਣਾ ਸਾਰਿਆਂ ਨੇ। ਤੇ ਨਾਲੇ ਭਾਜੀ ਲੋਕਾਂ ਨੇ ਸਾਰਾ ਵੇਖ ਹੀ ਲਿਆ, ਸਾਰਿਆਂ ਨੂੰ ਪਰਖਿਆ ਨੂੰ ਵਾਰੀ ਵਾਰੀ ਕੋਈ ਪਰਖਣ ਦੀ ਲੋੜ ਨਹੀਂ ਹੈ, ਸਾਰੇ ਪਰਖੇ ਹੋਏ ਆ। ਹੁਣ ਉਹ ਚਾਹੁੰਦੇ ਆ ਯਾਰ ਇਹ ਬੰਦੇ ਲੜਨ ਵਾਲੇ ਵਿਚਾਰੇ ਜਿਹੇ ਹੈਗੇ, ਮਾਤੜ ਜਿਹੇ ਹੈਗੇ, ਚੱਲ ਇਹਨਾਂ ਨੂੰ ਐਤਕੀ ਵੋਟ ਪਾ ਦਈਏ, ਐਂ ਕਹਿੰਦੇ ਆ ਸਾਰੇ।
ਅਖੀਰ ਦੇ ਵਿੱਚ ਤੁਸੀਂ ਕਿਹਾ ਵੀ ਲੋਕ ਰੋਂਦੇ ਰਹਿਣਗੇ, ਲੋਕ ਕਿੰਨਾ ਕੁ ਚਿਰ ਰੋਂਦੇ ਰਹਿਣਗੇ? Jaskaran Singh kahan Singh wala ਹਸਾਉਣ ਦੀ ਕੋਸ਼ਿਸ਼ ਕਰੂਗਾ, ਆਵਾਜ਼ ਉਠਾਊਗਾ, ਚੱਕੂਗਾ ਉਹ?
ਜਿੰਨਾ ਚਿਰ ਫੈਸਲਾ ਸਹੀ ਨਹੀਂ ਕਰਦੇ ਓਨਾ ਚਿਰ ਰੋਣਾ ਧੋਣਾ ਹੀ ਹੁੰਦਾ। ਠੀਕ ਆ, ਫੈਸਲਾ ਜਦੋਂ ਸਹੀ ਕਰਨਗੇ, ਸਹੀ ਨੁਮਾਇੰਦੇ ਪਾਰਲੀਮੈਂਟ 'ਚ ਚਲੇ ਜਾਣਗੇ, ਤੇ ਫਿਰ ਜੱਜ ਵਾਲਾ ਤੇ ਵਕੀਲ ਵਾਲਾ ਫੈਸਲਾ ਦੇ ਕੇ, ਮਤਦਾਨ ਕਰਕੇ, ਅਕਲ ਦਾ ਦਾਨ ਕਰਕੇ ਨੁਮਾਇੰਦਾ ਪਾਰਲੀਮੈਂਟ 'ਚ ਭੇਜਣਗੇ। ਮਤਦਾਨ ਤੋਂ ਭਾਵ ਕੀ ਹੈ? ਮਤ ਤੋਂ ਭਾਵ ਕੀ? ਅਕਲ, ਸੋਚ, ਵਿਚਾਰ, ਅਣਖ, ਗੈਰਤ ਤੇ ਜ਼ਮੀਰ। ਦਾਨ ਕਿਹਦਾ ਕਰਨਾ? ਅਕਲ ਦਾ। ਅਕਲ ਦਾ ਦਾਨ ਕਰਕੇ ਨੁਮਾਇੰਦਾ ਪਾਰਲੀਮੈਂਟ ਭੇਜਦਾ। ਜਦੋਂ ਅਕਲ ਕੰਮ ਕਰਦੀ ਹੈ, ਬੰਦਾ ਕਦੇ ਖੂਹ ਛਾਲ ਮਾਰਦਾ? ਜਦੋਂ ਅਕਲ ਕੰਮ ਕਰਦੀ ਹੈ, ਇੱਕ ਕਿੱਲਾ ਜ਼ਮੀਨ ਦਾ ਵੇਚ ਕੇ ਨੋਟ ਸੜਕ 'ਚ ਕੋਈ ਖਿਲਾਰਨ ਦਾ? ਸਾਡੀਆਂ ਧੀਆਂ ਭੈਣਾਂ ਰੋਟੀ ਪਕਾਉਂਦੀਆਂ, ਤੱਤੇ ਤਵੇ ਤੇ ਹੱਥ ਲਾਉਂਦੀਆਂ? ਨਾ ਨਾ ਨਾ, ਹੱਥ ਸੜ ਜੂ। ਪ੍ਰੈਸ ਨੂੰ ਕਦੇ ਤੱਤੀ ਨੂੰ ਹੱਥ ਲਾਇਆ? ਤੇ ਫੇਰ ਇਹ ਜਿਹੜਾ ਬਹੁਤ ਵੱਡਾ ਜਿਹੜਾ ਇੱਕ ਸਿਸਟਮ ਨੂੰ ਪੂਰੇ ਪਾਰਲੀਮੈਂਟ ਨੂੰ ਚਲਾਉਣਾ ਹੈ, ਤੇ ਉੱਥੇ ਵੀ ਨੁਮਾਇੰਦਾ ਤਾਂ ਉਹੋ ਜਿਹਾ ਭੇਜਣਾ ਚਾਹੀਦਾ ਹੈ ਜਿਹੜਾ ਉਹਨਾਂ ਦੀ ਗੱਲ ਕਰ ਸਕੇ। ਪਰਖਿਆ ਹੋਇਆਂ ਨੂੰ ਵਾਰੀ-ਵਾਰੀ ਪਰਖੀ ਜਾਣਾ ਕਿੱਡੀ ਗੱਲ ਹੈ। ਤੁਸੀਂ ਵੇਖੋ, ਆਹ ਫਿਰੋਜ਼ਪੁਰ ਜ਼ਿਲ੍ਹਾ ਹੈ, ਇੱਥੇ ਹੁਸੈਨੀਵਾਲਾ ਬਾਰਡਰ ਹੈ, ਇਹ ਖੋਲ੍ਹਣ ਦੀ ਗੱਲ ਕਿਸੇ ਨੇ ਕੀਤੀ ਨਹੀਂ। ਫਾਜ਼ਿਲਕਾ, ਸੁਲੇਮਾਨਕੀ ਉੱਥੇ ਨਹੀਂ ਗੱਲ ਕੀਤੀ, ਅਟਾਰੀ ਦੀ ਨਹੀਂ ਗੱਲ ਹੋਈ, ਇਕਨੋਮਿਕ ਕੋਰੀਡੋਰ ਜਿਹੜਾ ਕਰਤਾਰਪੁਰ ਦਾ ਲਾਂਘਾ, ਉੱਥੇ ਵੀ ਕੋਈ ਗੱਲ ਨਹੀਂ ਹੋਈ। ਤੁਸੀਂ ਦੱਸੋ, ਜੇ ਬੰਗਲਾਦੇਸ਼ ਦਾ ਬਾਰਡਰ ਖੁੱਲ੍ਹਾ ਹੈ, ਜੇ ਨੇਪਾਲ ਦਾ ਖੁੱਲ੍ਹਾ, ਤੇ ਸਾਡਾ ਕਿਉਂ ਨਹੀਂ ਖੁੱਲ੍ਹਾ? ਜੇ ਉਸ ਬਾਰਡਰ 'ਤੇ ਤਾਰ ਨਹੀਂ ਲੱਗੀ ਤੇ ਸਾਡੇ ਬਾਰਡਰ 'ਤੇ ਤਾਰ ਕਿਉਂ ਲੱਗੀ ਹੈ? ਤੇ ਫਿਰ ਤੁਸੀਂ ਕਹਿੰਦੇ ਚਿੱਟਾ ਆ ਗਿਆ, ਸਾਡੀ ਨੌਜਵਾਨੀ ਨੂੰ ਮਾਰਤਾ। ਇੱਥੇ ਫੌਜ ਦਾ ਪਹਿਰਾ, BSF ਦਾ ਪਹਿਰਾ, IB ਦਾ ਪਹਿਰਾ, ਰਾਅ ਦਾ ਪਹਿਰਾ, ਸਟੇਟ ਇੰਟੈਲੀਜੈਂਸੀ ਦਾ ਪਹਿਰਾ ਤੇ ਪ੍ਰੈਸ ਦਾ ਪਹਿਰਾ ਤੇ ਸਪਾਈ ਸੈਟਲਾਈਟ ਚੱਲਦੀ ਹੈ, ਤੇ ਇੱਥੇ ਚਿੱਟਾ ਕਿਵੇਂ ਆ ਗਿਆ? ਇਹ ਜਾਣ ਬੁੱਝ ਕੇ ਸਾਡੀ ਨੌਜਵਾਨੀ ਨੂੰ ਮਾਰਿਆ। ਤੇ ਚਿੱਟਾ ਫਿਰ ਨੇਪਾਲ ਦੇ ਬਾਰਡਰ ਤੇ ਕਿਉਂ ਨਹੀਂ ਆਉਂਦਾ? ਚਿੱਟਾ ਫਿਰ ਅੱਗੇ ਆਪਾਂ ਗੁਜਰਾਤ ਦਾ ਬਾਰਡਰ ਆਉਂਦਾ, ਉੱਥੇ ਕਿਉਂ ਨਹੀਂ ਆਉਂਦਾ ਤੇ ਸਾਡੇ ਕਿਉਂ ਆਉਂਦਾ? ਇਸ ਕਰਕੇ ਇਹਨਾਂ ਨੇ ਇੱਕ ਪਾਲਿਸੀ ਦੇ ਤਹਿਤ ਸਾਡੇ ਨੌਜਵਾਨ ਹਿਜਰਤ ਕਰ ਗਏ ਬਾਹਰ।
ਤੇ ਫਿਰ ਜੇ ਸਾਡਾ ਬਾਰਡਰ ਖੁੱਲ੍ਹ ਜੇ ਵਾਹਗਾ ਤੇ ਜੇ ਸਾਡਾ ਹੁਸੈਨੀਵਾਲਾ ਤੇ ਸਾਰੇ ਬਾਰਡਰ ਖੁੱਲ੍ਹ ਜਾਣ, ਸੁਲੇਮਾਨਕੀ, ਇੱਥੋਂ ਟਰੱਕ ਜਾਊ ਫਿਰੋਜ਼ਪੁਰ ਤੋਂ, ਫਾਜ਼ਿਲਕਾ ਤੋਂ, ਅਬੋਹਰ ਤੋਂ। ਜਦੋਂ ਸਾਡਾ ਟਰੱਕ ਗਿਆ, ਟਰੱਕ ਜਾਊਗਾ, ਮਾਲ ਜਾਊਗਾ ਵਪਾਰੀ ਦਾ, ਉੱਤੇ ਮਾਲ ਕਿਸਾਨ ਦਾ ਹੋਊਗਾ ਫਸਲ, ਤੇ ਨਾਲ ਮਜ਼ਦੂਰ ਹੋਊਗਾ, ਤੇ ਟਰਾਂਸਪੋਰਟ ਉੱਤੇ ਨੇ ਚੜ੍ਹਦੀ ਕਲਾ 'ਚ। ਇੱਥੋਂ ਪਾਕਿਸਤਾਨ ਗਿਆ, ਅਫਗਾਨਿਸਤਾਨ ਗਿਆ, ਅਫਗਾਨਿਸਤਾਨ ਤੋਂ ਹੋ ਕੇ ਅਰਬ ਨੂੰ ਹੋ ਕੇ ਤੇ ਸਿੱਧਾ ਇਕਨੋਮਿਕ ਕੋਰੀਡੋਰ ਬਣਿਆ ਜਿਹੜਾ ਚੀਨ ਤੇ ਉਹਦਾ ਸਾਂਝਾ, ਉੱਥੇ ਸਾਡਾ ਪ੍ਰਫੁੱਲਤ ਹੋ ਜਾਊਗਾ, ਹਿਜਰਤ ਰੁਕ ਜਾਊਗੀ। ਤੇ ਫਿਰ ਇਹ ਕਿਉਂ ਨਹੀਂ ਖੋਲ੍ਹਦੇ? ਜਾਣ ਬੁੱਝ ਕੇ ਸਾਨੂੰ ਮਾਰਨਾ। ਜਾਂ ਦੂਜੇ ਪਾਸੇ ਸਾਡੀ ਇੰਡਸਟਰੀ ਦਾ ਕੀ ਹਾਲ ਹੈ? ਇੰਡਸਟਰੀ ਵੀ ਹਿਜਰਤ ਕਰ ਗਈ। ਜਿਹੜੀ ਬਾਰਡਰ ਤੇ ਕਹਿੰਦੇ ਜੀ ਇੱਥੇ ਇੰਡਸਟਰੀ ਨਹੀਂ ਲੱਗ ਸਕਦੀ, ਇੱਥੇ ਜੀ ਜੰਗ ਹੋ ਸਕਦੀ ਹੈ। ਫਿਰ ਭਾਈ ਜੇ ਜੰਗ, ਇੱਥੇ ਤਾਂ ਬੱਚਿਆਂ ਨੂੰ ਰਿਸ਼ਤਾ ਨਹੀਂ ਕਰਦਾ ਕੋਈ ਕਿ ਜੰਗ ਦੇ ਮਾਹੌਲ ਹੈ। ਮੰਨ ਲਓ ਵੀ ਇਹ ਇੰਡਸਟਰੀ ਨਹੀਂ, ਫਿਰ ਇਹਦੇ ਬਾਰੇ ਸੋਚਣਾ ਨਹੀਂਗਾ। ਹੁਣ ਆਪਣੇ ਸਾਡੇ ਬੰਦੇ ਜਾਂਦੇ ਆ ਬੰਬੇ ਬੀਚ ਤੇ ਜਾਂਦੇ ਆ, ਗੋਆ ਜਾਂਦੇ ਆ, ਉਸ ਤੋਂ ਬਾਅਦ ਚਲੇ ਜਾਂਦੇ ਆ ਸਿੰਗਾਪੁਰ, ਮਲੇਸ਼ੀਆ ਚਲੇ ਜਾਂਦੇ, ਥਾਈਲੈਂਡ ਜਾਂਦੇ ਘੁੰਮਣ ਸਾਡੇ ਬੰਦੇ। ਤੇ ਫਿਰ ਤੁਸੀਂ ਦੱਸੋ, ਜਿਹੜਾ ਹਰੀਕਾ ਪੱਤਨ ਹੈ, ਇਹ ਸੈਰਗਾਹ ਨਹੀਂ ਬਣ ਸਕਦੀ? ਜੇ ਹਰੀਕੇ ਪੱਤਨ ਤੇ ਸਾਈਬੇਰੀਆ ਤੋਂ, ਦੇਸ਼ਾਂ ਤੋਂ ਪੰਛੀ ਆ ਸਕਦੇ ਆ, ਪੰਛੀ ਆ ਕੇ ਰਹਿੰਦੇ ਆ ਤੇ ਕਹਿੰਦੇ ਉਹਨਾਂ ਨੂੰ ਯਾਦ ਹੈ ਕਿ ਹਰੀਕਾ ਪੱਤਨ ਬੜਾ ਵਧੀਆ ਹੈ, ਤੇ ਸਾਡੇ ਲੀਡਰਾਂ ਨੂੰ ਪਤਾ ਵੀ ਇੱਥੇ ਸੈਰਗਾਹ ਬਣਾ ਦੇਣਾ। ਇੱਕ ਹੁਸੈਨੀਵਾਲਾ ਬਣਾਉਣ, ਸੈਰਗਾਹ ਬਣ ਸਕਦੀ ਹੈ, ਗਜਨੀ ਵਾਲੇ ਬਣ ਸਕਦੀ ਹੈ, ਫਾਜ਼ਿਲਕਾ ਬਣ ਸਕਦੀ ਹੈ। ਟੂਰਿਸਟ ਇੱਥੇ ਆਉਣ, ਡਿਵੈਲਪਮੈਂਟ ਹੋਵੇ, ਪੀਸ ਦਾ ਮਾਹੌਲ ਬਣੇ। ਤੇ ਜੇ ਦੂਜੇ ਬਾਰਡਰ ਖੁੱਲ੍ਹੇ ਹੈ, ਇਹ ਵੀ ਖੁੱਲ੍ਹ ਜਾਣ, ਸਾਡੇ ਨਾਲ ਧੱਕਾ ਕਿਉਂ ਹੈ? ਇਹ ਕੋਈ ਸੋਚ ਹੀ ਨਹੀਂ ਰਹੇ ਸਾਡਾ, ਕੌਣ ਸੋਚੂਗਾ? ਫਿਰ ਤੁਸੀਂ ਚਿੱਟੇ ਦੇ ਬਾਰੇ ਮੈਂ ਗੱਲ ਕਰਕੇ ਉਹਨਾਂ ਸੋਚੋ, ਸਾਡੀਆਂ ਬੀਬੀਆਂ ਦੀਆਂ ਬੇਪਤੀਆਂ ਹੋ ਰਹੀਆਂ ਹੈ, 48 ਲੱਖ ਬੇਰੁਜ਼ਗਾਰ ਨੌਜਵਾਨ ਤੁਰਿਆ ਫਿਰਦਾ, ਕੋਈ ਗੱਲ ਕਰੂਗਾ? ਜਿਹੜੇ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਹੀ ਨਹੀਂ ਲੱਭਦਾ, 328 ਸਰੂਪ, ਉੱਥੇ ਕੀ ਇਨਸਾਫ ਮਿਲਣਾ ਹੈ? ਅੱਜ ਪੰਜਾਬ ਦੇ ਲੋਕ ਸੋਚ ਰਹੇ, ਜਿਹੜਾ ਤੁਸੀਂ ਕਹਿੰਦੇ ਕੀ ਮਾਹੌਲ ਹੈ, ਅੱਜ ਪੰਜਾਬ ਦੇ ਲੋਕ ਕਹਿੰਦੇ ਆ ਕਿ ਕਹਿੰਦੇ ਦਲ ਬਦਲੂਆਂ ਦੀ ਭਰਮਾਰ ਹੋਈ ਪਈ ਹੈ। ਅੱਜ ਬੰਦਾ ਸ਼ਾਮ ਨੂੰ ਕਿਤੇ ਹੈ, ਦੁਪਹਿਰੇ ਕਿਤੇ ਹੈ, ਰਾਤ ਨੂੰ ਕਿਤੇ ਹੈ ਤੇ ਦਿਨੇ ਕਿਤੇ ਹੈ, ਸਾਈਆਂ ਕਿਤੇ ਹੈ, ਵਧਾਈਆਂ ਕਿਤੇ ਹੈ, ਆਂਡੇ ਕਿਤੇ ਹੈ, ਕੁੜ ਕੁੜ ਕਿਤੇ ਹੈ। ਵੋਟਾਂ ਕਿਸਾਨਾਂ, ਮਜ਼ਦੂਰਾਂ ਤੇ ਘੱਟ ਗਿਣਤੀਆਂ ਸਾਰਿਆਂ ਦੀ ਲੈਣੀਆਂ ਤੇ ਗੱਲ ਕਰਨੀ ਦਿੱਲੀ ਦੀ। ਇਸ ਕਰਕੇ ਜਿਹੜੇ ਬੰਦਿਆਂ ਨੂੰ ਟਿਕਟ ਨਹੀਂ ਆਪ ਮਿਲਦੀ, ਦਿੱਲੀ ਤੋਂ ਲੇੜੀਆਂ ਟਿਕਟ, ਉਹ ਪੰਜਾਬ ਲਈ ਕੀ ਕਰ ਦੇਣਗੇ? ਇਸ ਕਰਕੇ ਸਿਆਸਤ ਹੁਣ ਸੇਵਾ ਨਹੀਂ ਰਹਿ ਗਈ, ਵਪਾਰ ਬਣ ਗਿਆ। ਪਹਿਲਾਂ ਲਾਉਂਦੇ ਆ, ਫਿਰ ਕਪਾਉਂਦੇ ਆ। ਇਹ ਕਿਸੇ ਬੰਦੇ ਨੂੰ ਬਿਲਕੁਲ ਕੋਈ ਸੰਗ ਹੀ ਨਹੀਂ ਆ ਰਹੀ। ਸ਼ਾਮ ਨੂੰ ਉੱਥੇ ਖੜਾ ਹੁੰਦਾ ਹੈ ਪਾਰਟੀ 'ਚ ਤੇ ਦੂਜੇ ਦਿਨ ਦੂਜੀ ਪਾਰਟੀ ਦੇ ਸੋਹਲੇ ਗਾਈ ਜਾਂਦੇ ਆ। ਹੁਣ ਤੁਸੀਂ ਦੱਸੋ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਸ਼ੇਰ ਸਿੰਘ ਹੈ ਚੋਣ ਲੜ ਰਿਹਾ ਨਾ, ਪਹਿਲਾਂ ਤਾਂ ਇਹ ਬਾਦਲ ਦਲ 'ਚ ਸੀਗਾ, ਫਿਰ ਕਾਂਗਰਸ 'ਚ। ਹੁਣ ਤੁਸੀਂ ਦੱਸੋ, ਇੱਕ ਐਮਪੀ ਦੋ ਪਾਰਟੀਆਂ ਦਾ ਰਹਿ ਗਿਆ, ਤੁਹਾਨੂੰ ਕੀ ਪਾਲਿਸੀ ਹੈ ਦੱਸੋ? ਹੁਣ ਕਾਕਾ ਬਰਾੜ ਹੈ ਵੀ ਤੁਸੀਂ ਤੋਂ ਐਮਐਲਏ ਬਣ ਗਿਆ, ਹੁਣ ਐਮਐਲਏ ਬਣ ਕੇ 5 ਸਾਲ ਲਈ ਲੋਕਾਂ ਦਾ ਮਾਈਂਡਡ ਲਿਆ ਨਾ, ਤੇ 5 ਸਾਲ ਪਹਿਲਾਂ ਉਹਨੇ ਡਿਊਟੀ ਕਰੇ ਤੇ ਫਿਰ ਹੁਣ ਐਮਪੀ ਬਣ ਗਿਆ, ਇਹ ਸਬਰ ਨਹੀਂ ਆਇਆ। ਇਹ ਸਾਰੇ ਬਾਰੇ ਤੁਹਾਨੂੰ ਸੋਚਣਾ ਚਾਹੀਦਾ। ਇਹ ਲਾਰੇ ਤੇ ਨਾਅਰਿਆਂ 'ਚ ਰੱਖਦੇ ਆ। ਕਾਂਗਰਸ ਨੇ ਨਾਅਰਾ ਲਾਇਆ, ਗਰੀਬੀ ਹਟਾਓ, ਗਰੀਬ ਹੋਰ ਗਰੀਬ ਹੋ ਗਿਆ।
ਪੰਥਕ ਸੀਟ ਦੀ
ਬਾਦਲ ਨੇ ਨਾਅਰਾ ਲਾਇਆ, ਪੰਥ ਨੂੰ ਖਤਰਾ ਤੇ ਕਿਸਾਨਾਂ ਨੂੰ ਖਤਰਾ। ਜਿਨ੍ਹਾਂ ਨੇ 1957 'ਚ ਪਹਿਲੀ ਸੀਟ ਕਾਂਗਰਸ ਤੋਂ ਐਮਐਲਏ ਜਲਾਲਾਬਾਦ ਬਣੀ ਤੇ ਪੰਥ ਹੋਰ ਖਤਰੇ 'ਚ ਹੋ ਗਿਆ। ਤੇ ਕਿਸਾਨਾਂ ਨੂੰ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ ਜਦੋਂ 700 ਤੋਂ ਵੱਧ ਕਿਸਾਨਾਂ ਦੀਆਂ ਜਾਨਾਂ ਚਲੀਆਂ ਗਈਆਂ, ਤੇ ਹਰਸਿਮਰਤ ਤੇ ਸੁਖਬੀਰ ਸਿੰਘ ਜੀ ਪਤਾ ਕੀ ਕਹਿੰਦੇ ਸੀ? ਇਹ ਤਾਂ ਜੀ ਤਿੰਨ ਕਾਲੇ ਕਾਨੂੰਨ ਥੋੜ੍ਹੀ ਹੈ, ਤਾਂ ਬਹੁਤ ਵਧੀਆ, ਮੋਦੀ ਸਾਹਿਬ ਨੇ ਬੜਾ ਕੁਛ ਦਿੱਤਾ। ਕੇਜਰੀਵਾਲ ਨੇ ਵੀ ਉਹੀ ਗੱਲ ਮੰਨ ਲਈ ਤੇ ਇਹਨਾਂ ਨੇ ਮੰਨ ਲਈ। ਜਦੋਂ ਕੌਮ ਦਾ ਦਬਾਅ ਪਿਆ, ਕਹਿੰਦੇ ਮੋਦੀ ਬਹੁਤ ਮਾੜਾ। ਇਸ ਕਰਕੇ ਇਹ ਸਾਰੀਆਂ ਗੱਲਾਂ ਕਹਿੰਦੇ ਰਹੇ ਤੇ ਫਿਰ ਦੂਜੇ ਲੋਕ ਰੁੱਸ ਗਏ ਤੇ ਵੀ ਹੁਣ ਬਦਲ ਲਿਆਈਏ। ਉਹ ਕਹਿੰਦੇ ਆਮ ਆਦਮੀ, ਨਾਅਰਾ ਬਣਾਉਂਦੇ ਆਮ ਆਦਮੀ। ਹੁਣ ਕੇਜਰੀਵਾਲ ਆਮ ਆਦਮੀ ਸੀ, ਕਰੋੜਾਂਪਤੀ ਹੈ। ਭਗਵੰਤ ਮਾਨ ਆਮ ਆਦਮੀ ਹੈ, ਕਰੋੜਾਂਪਤੀ ਹੈ। ਹੁਣ ਕਾਕਾ ਜਿਹੜਾ ਬਰਾੜ ਸਾਹਿਬ, ਉਹ ਆਮ ਆਦਮੀ ਹੈ, ਕਰੋੜਾਂਪਤੀ ਹੈ। ਇਹ ਤੁਸੀਂ ਮੈਨੂੰ ਦੱਸੋ ਵੀ ਆਮ ਆਦਮੀ ਹੁੰਦਾ ਕਿਹੋ ਜਿਹਾ ਹੈ?
ਉਹ ਤਾਂ ਮੋਬਾਈਲਾਂ ਵਾਲਿਆਂ ਨੂੰ ਟਿਕਟਾਂ ਦਿੱਤੀਆਂ, ਮੋਬਾਈਲਾਂ ਵਾਲੇ ਲੋਕਾਂ ਨੇ ਚੁਣ ਕੇ ਭੇਜੇ ਆ।
ਨਾ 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 ਇਹਨਾਂ ਨੂੰ ਕੇਜਰੀਵਾਲ ਨੂੰ ਨਾ ਪੰਜਾਬ ਦਾ ਪਤਾ, ਨਾ ਬੋਲੀ ਦਾ ਪਤਾ, ਨਾ ਪਹਿਰਾਵੇ ਦਾ ਪਤਾ, ਨਾ ਰੋਡ ਪਾਲਿਸੀ ਦਾ ਪਤਾ, ਨਾ ਫੋਰਨ ਪਾਲਿਸੀ ਦਾ ਪਤਾ, ਨਾ ਇਕਨੋਮਿਕ ਪਾਲਿਸੀ ਦਾ ਪਤਾ, ਉਹਨੂੰ ਪਤਾ ਹੀ ਕੱਖ ਨਹੀਂ। ਤੇ ਲੋਕਾਂ ਨੇ ਤਿੰਨ ਮੌਕੇ ਦਿੱਤੇ। ਇੱਕ ਪਹਿਲਾਂ 21 ਐਮਐਲਏ ਬਣਾਏ, ਉਦੋਂ ਪਹਿਲਾਂ 4 ਐਮਪੀ ਬਣਾਏ, ਉਹਨਾਂ ਨੇ ਕੀ ਜੋ ਚੰਦ ਚਾੜ੍ਹਿਆ, ਤੇ ਫਿਰ 92 ਐਮਐਲਏ ਬਣਾਤੇ। ਹੁਣ ਤੁਸੀਂ ਦੱਸੋ, 92 ਐਮਐਲਏ ਨੇ ਭਾਈ ਦਵਿੰਦਰਪਾਲ ਭੁੱਲਰ ਹੈ, ਉਹਦੀ ਕਿਉਂ ਨਹੀਂ ਸਾਈਨ ਕੀਤੇ? ਇੱਕ ਸਾਈਨ ਹੀ ਕਰਨੇ ਸੀ। ਫਿਰ ਅੰਮ੍ਰਿਤਪਾਲ ਨੂੰ ਤੇ ਇਹਨੇ ਰਲ ਕੇ ਐਨਐਸਏ ਕਿਉਂ ਲਾਈ? ਦੱਸੋ ਕਿਹੜੇ ਕਾਨੂੰਨ ਚ ਲਾਈ ਹੈ? ਜੇ ਉਹਨੂੰ ਲੋੜ ਸੀ 41 ਸੀ ਦਾ ਨੋਟਿਸ ਦਿੰਦੇ, ਫਿਰ ਪੁੱਛ ਗਿੱਛ ਕਰਦੇ, ਅਸੀਂ ਜਾਂਦੇ ਸਾਰੇ। ਐਡਾ ਜ਼ਬਰ ਕਰ ਦਿੱਤਾ, ਇਹ ਹੁਣ ਆਮ ਆਦਮੀ ਦਾ। ਇਸ ਕਰਕੇ ਲੋਕ ਸਾਰਿਆਂ ਨੂੰ ਅੱਕ ਗਏ ਐ। ਲੋਕ ਹੁਣ ਕਹਿੰਦੇ ਆ ਕਿ ਆਪਾਂ ਬੇਦਾਗ ਤੇ ਪੰਥਕ ਬੰਦਿਆਂ ਨੂੰ ਲੈ ਕੇ ਆਈਏ, ਜਿਨ੍ਹਾਂ ਦੀਆਂ ਜ਼ਮਾਨਤਾਂ ਲੋਕਾਂ ਨੇ ਸਾਡੇ ਵਰਗੇ ਜ਼ਮਾਨਤ ਕਰਾਈਆਂ ਸੀ, ਜ਼ਬਤ ਕਰਾਈਆਂ ਸੀ। ਹੁਣ ਲੋਕਾਂ ਨੇ ਮਨ ਬਣਾ ਗਿਆ ਵੀ 4800 ਤੋਂ ਲੜੀ ਜਾਂਦੇ ਆ, ਸੜਕਾਂ 'ਤੇ ਰਹਿੰਦੇ ਆ, ਧਰਨਿਆਂ 'ਚ ਰਹਿੰਦੇ ਆ, ਕਿਸਾਨਾਂ ਦੇ ਜੇ ਕਿਸਾਨਾਂ ਦਾ ਉੱਥੇ ਪ੍ਰੈਸ 'ਤੇ ਜ਼ੁਲਮ ਹੋਵੇ ਉੱਥੇ। ਤੁਸੀਂ ਮੈਨੂੰ ਦੱਸੋ, ਜਿਹੜੀ ਪ੍ਰੈਸ ਹੈ ਡੈਮੋਕ੍ਰੇਸੀ ਦਾ ਚੌਥਾ ਪਾਵਾ ਹੈ। ਤੁਸੀਂ ਦੱਸੋ, ਜਦੋਂ ਤੁਸੀਂ ਚੱਜ ਦੀ ਗੱਲ ਕਰਦੇ ਹੋ, ਤੁਸੀਂ ਕਰਦੇ ਹੋ ਗੱਲ ਸੰਵਿਧਾਨ ਦੀ ਧਾਰਾ 14, 19, 21 ਦੇ ਮੁਤਾਬਕ ਫਰੀਡਮ ਆਫ ਸਪੀਚ ਤੇ ਫਰੀਡਮ ਆਫ ਐਕਸਪ੍ਰੈਸ਼ਨ। ਜਦੋਂ ਚੰਗਾ ਲੀਡਰ ਕੋਈ ਬੋਲਦਾ, ਉਹਨੂੰ ਕਹਿੰਦੇ ਫੜ ਕੇ ਅੰਦਰ ਕਰ ਦਿਓ, ਬੰਦ ਕਰਤੀ ਬੰਦ।
ਬੰਦ ਕਰ।
ਤੇ ਫਿਰ ਜਦੋਂ ਤੁਹਾਡਾ ਪਿੱਲਰ ਹੈ, ਜਦੋਂ ਤੁਸੀਂ ਗੱਲ ਕਰਦੇ ਹੋ, ਉਦੋਂ ਜੇ ਚੰਗਾ ਚੈਨਲ ਚੱਲੇ ਤੇ ਉਦੋਂ ਕਹਿੰਦੇ ਜੀ ਇਹਦੀ ਰੀਚ ਘਟਾ ਦਿਓ,
ਬੈਨ ਕਰ ਦਿਓ,
ਬੈਨ ਕਰ ਦਿਓ, ਪਰਚਾ ਕਰ ਦਿਓ। ਹੁਣ ਕਿੰਨੇ ਪੱਤਰਕਾਰਾਂ ਤੇ ਪਰਚਾ ਹੋਇਆ? ਇਹ ਡੈਮੋਕ੍ਰੇਸੀ ਹੈ? ਇਹ ਡੈਮੋਕ੍ਰੇਸੀ ਥੋੜ੍ਹੀ ਹੈ, ਇਹ ਤਾਂ ਡਿਕਟੇਟਰਸ਼ਿਪ ਹੈ। ਇਹ ਸਾਰਾ ਕੁਛ ਜੇ ਪ੍ਰੈਸ ਨੇ ਤਾਂ ਨਿਊਟਰਲ ਗੱਲ ਕਰਨੀ। ਹੁਣ ਮੈਂ ਆ, ਜੇ ਮੇਰੇ 'ਚ ਕੋਈ ਨੁਕਸ ਹੈ ਤੇ ਮੈਂ ਕਹਿੰਦਾ ਮੈਨੂੰ ਪੁੱਛਣ, ਮੈਨੂੰ ਪੁੱਛ ਸਕਦੇ ਆ, ਉਹਨਾਂ ਦੀ ਆਜ਼ਾਦੀ ਹੈ। ਹੈਂ, ਜੇ ਮੇਰੇ 'ਚ ਕੋਈ ਨੁਕਸ ਨਹੀਂ, ਮੈਂ ਉਹਦਾ ਸਪਸ਼ਟੀਕਰਨ ਦੇ ਦੇਵਾਂ। ਤੇ ਫਿਰ ਇਹਦਾ ਮਤਲਬ ਜੇ ਸਪਸ਼ਟੀਕਰਨ ਮੰਗਦੇ ਆ ਪ੍ਰੈਸ ਵਾਲੇ ਵੀਰ, ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਜਿਨ੍ਹਾਂ ਨੂੰ ਕੁਛ ਆਉਂਦਾ ਹੈ, ਜਿਹੜੇ ਉਹ ਨਹੀਂ ਹੈਗੇ ਗੰਗਾ ਰਾਮ ਚੂਰੀ ਵਾਲੇ ਨਹੀਂ ਹੈਗੇ। ਹਾਂ, ਗੰਗਾ ਰਾਮ ਚੂਰੀ ਖਾਣੀ ਹੈ, ਉਹ ਕਹਿੰਦਾ ਖਾਣੀ ਹੈ। ਗੰਗਾ ਰਾਮ ਕਹੇ ਚਾਚਾ ਕਹੇ ਤਾਇਆ, ਉਹ ਕਹਿ ਦਿੰਦਾ। ਤੇ ਜਦੋਂ ਗੰਗਾ ਰਾਮ ਦੇ ਕੋਲ ਮਾਲਕ ਚਲਾ, ਉਹ ਰੋਈ ਜਾਵੇ, ਚਾਚਾ ਕਹੀ ਤਾਈ ਜਾਵੇ, ਗੁਲਾਮੀ। ਜਿਹੜੇ ਉਹ ਬੰਦੇ ਨਹੀਂ ਹੈ, ਗੁਲਾਮੀ ਨਹੀਂ ਸਹਿੰਦੇ, ਚੰਗੀ ਗੱਲ ਕਰਦੇ ਆ, ਕਿਉਂਕਿ ਸਿੱਖ ਕੌਮ ਦੀ ਵੀ ਹਾਲਤ ਇੱਕ ਬੰਦ ਪਿੰਜਰੇ ਵਿੱਚ ਗੁਲਾਮ ਤੋਤੇ ਵਰਗੀ ਹੋਈ ਪਈ ਹੈ ਨਾ, ਤੇ ਬੋਲਣ ਹੀ ਨਹੀਂ ਦਿੰਦੇ। ਤੇ ਐਵੇਂ ਜਿਹੜੇ ਪ੍ਰੈਸ ਵਾਲੇ ਯੋਧੇ ਆ, ਤੇ ਉਹਨੂੰ ਕਹਿੰਦੇ ਭਾਈ ਉਹਦਾ ਚੈਨਲ ਹੀ ਬੰਦ ਕਰ ਦਿਓ। ਇਹ ਕਿਹੜੇ ਰੂਲ 'ਚ ਕੀਤਾ? ਤੇ ਮੈਂ ਪਾਰਲੀਮੈਂਟ 'ਚ ਇਹ ਵੀ ਉਠਾਊਂਗਾ, ਸੰਵਿਧਾਨ ਦੀ ਧਾਰਾ 14, 19, 21 ਦੇ ਇੱਕ ਜਿੰਨੇ ਚੈਨਲਾਂ ਨੂੰ ਲਿਸਟ ਬਣਾਊਂਗਾ, ਬੋਲੂੰਗਾ, ਦੱਸੋ ਕਿਵੇਂ ਕਰ ਹੀ ਨਹੀਂ ਸਕਦੇ, ਕਾਨੂੰਨ ਹੀ ਹੈ ਨਹੀਂ।
ਰਾਣਾ ਸੋਢੀ ਬਾਰੇ ਕੋਈ ਟਿੱਪਣੀ ਹੋ?
ਹਾਂ ਜੀ, ਰਾਣਾ ਸੋਢੀ ਬਾਰੇ ਕੀ ਟਿੱਪਣੀ, ਉਹਨੂੰ ਪਤਾ ਹੀ ਹੈ। ਸਾਈਆਂ ਕਿਤੇ, ਵਧਾਈਆਂ ਕਿਤੇ, ਦਿਨੇ ਕਿਤੇ, ਰਾਤ ਕਿਤੇ। ਠੀਕ ਹੈ, ਉਹ ਤੁਹਾਨੂੰ ਸਾਰਾ ਪਤਾ ਹੀ ਹੈ। ਜਿਹੜਾ ਮੈਂ ਪਹਿਲਾਂ ਕਹਿ ਕੇ ਆਇਆ ਵੀ ਰਾਤ ਨੂੰ ਕਿਤੇ ਹੁੰਦੇ, ਦਿਨੇ ਕਿਤੇ ਹੁੰਦੇ ਆ, ਲੋਕੀ ਦਲ ਬਦਲੂਆਂ ਨੂੰ ਪਸੰਦ ਨਹੀਂ ਕਰਦੇ। ਇਹ ਲੋਕ ਸਾਰੇ ਸੋਚਦੇ ਆ, ਇਹ ਥੋੜ੍ਹੀ ਹੈ ਵੀ ਵੇਖੋ ਐ ਟਾਈਮ ਜੇ ਨਾ ਵੇਖੀਏ ਵੀ ਐਤਕੀ ਫਲਾਣੀ ਪਾਰਟੀ ਦੀ ਹਵਾ ਉੱਧਰ ਹੋ ਜਾਈਏ, ਫਿਰ ਇਹ ਸ਼ਾਮ ਜੀ ਨੂੰ ਸੋਚੀਏ ਪਰਿਵਾਰ, ਇਹ ਜੇ ਇਹਦੀ ਹਵਾ ਅੱਜ ਇੱਧਰ ਹੋ ਜਾਈਏ।
ਚੌਂਕ ਪੱਥਰ ਕਿਹੜਾ ਲੱਗਦਾ ਬੀਜੇਪੀ ਕੋਲੇ? ਸਾਰੇ ਖਿੱਚ ਖਿੱਚ ਕੇ ਲਈ ਜਾਂਦੀ, ਕਾਂਗਰਸ ਖਾਲੀ ਕਰਤੀ ਸਾਰੀ।
ਇਹ ਤਾਂ ਹੁਣ ਇਹਨਾਂ ਨੂੰ ਤਾਂ ਵੋਟ ਇੱਕ ਵੀ ਨਹੀਂ ਪਾਣੀ ਚਾਹੀਦੀ। ਹੁਣ ਜਿਹੜੇ ਆਮ ਚਰਚਾ ਨਹੀਂ ਚੱਲ ਰਹੀ, ਕਹਿੰਦੇ ਇਹਨੂੰ ਈਡੀ ਘੇਰੀ ਜਾਂਦੀ ਹੈ ਨਾ, ਕਹਿੰਦੇ ਆ ਨਾ, ਸਾਨੂੰ ਤਾਂ ਘੇਰਦੀ ਨਹੀਂ ਈਡੀ।
ਕਹਿੰਦੇ ਆ।
ਇਹ ਤਾਂ ਜਿਹੜੇ ਬੰਦੇ ਡਰ ਕੇ ਦੂਜੀ ਪਾਰਟੀ ਜਾਈ ਜਾਂਦੇ ਆ ਈਡੀ ਦੇ ਡਰੋਂ, ਤੇ ਕੱਲ੍ਹ ਨੂੰ ਤਾਂ ਕਿਸੇ ਦੀ ਹੋਰ ਈਡੀ ਆਜੂ, ਫਿਰ ਉਧਰ ਚਲੇ ਜਾਣਗੇ, ਫਿਰ ਲੋਕਾਂ ਨੂੰ ਕੀ ਇਨਸਾਫ ਲੈਣਗੇ? ਜਿਹੜਾ ਬੰਦਾ ਈਡੀ ਤੋਂ ਡਰ ਕੇ ਪਾਰਟੀ ਛੱਡੀ ਜਾਂਦਾ ਹੈ ਤੇ ਕੱਲ੍ਹ ਨੂੰ ਦੂਜੇ ਬੰਦੇ ਈਡੀ ਲਿਆਉਣਗੇ, ਹੈਂ, ਤੇ ਫਿਰ ਤੁਸੀਂ ਆਪ ਹੀ ਹਿਸਾਬ ਲਾ ਲਓ, ਜਿਹੜਾ ਬੰਦਾ ਆਪਦੀ ਰਾਖੀ ਆਪ ਨਹੀਂ ਕਰ ਸਕਦਾ, ਪਾਰਟੀ ਬਦਲ ਕਰਕੇ ਉਸ ਜ਼ਬਰ ਤੋਂ ਹੀ ਡਰੀ ਜਾਂਦਾ ਹੈ, ਤੇ ਫਿਰ ਉਹਦੇ ਤੋਂ ਜੇ ਕੱਲ੍ਹ ਨੂੰ ਲੋਕਾਂ ਦੀ ਭੀੜ ਪੈ ਗਈ ਤੇ ਫਿਰ ਉਹਨਾਂ ਤੋਂ ਕੀ ਇਨਸਾਫ ਮਿਲਣਾ ਤੁਹਾਨੂੰ ਬਈ? ਇਹ ਤਾਂ ਲੋਕ ਸੋਚਣ।
ਸੋਚਣਾ ਚਾਹੀਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਧੰਨਵਾਦ ਜੀ, ਜਿਹੜਾ ਤੁਸੀਂ ਮੈਨੂੰ ਇੰਨੇ ਲਾਇਕ ਸਮਝਿਆ।
ਨਾ, ਕੋਈ ਨਹੀਂ।
ਤੇ ਮੈਂ ਅਖੀਰ 'ਚ ਇਹ ਕਹਿਣਾ ਫਿਰੋਜ਼ਪੁਰ ਜ਼ਿਲ੍ਹੇ ਦੇ ਲੋਕਾਂ ਨੂੰ, ਤੁਸੀਂ ਸਾਡੇ ਜੱਜ ਵੀ ਹੋ ਤੇ ਵਕੀਲ ਵੀ ਹੋ, ਤੇ ਤੁਸੀਂ ਐਤਕੀ ਪਰਿਵਰਤਨ ਲਿਆਓ, ਪਰਖੇ ਹੋਇਆਂ ਨੂੰ ਵਾਰੀ-ਵਾਰੀ ਨਾ ਪਰਖੋ। ਜੇਕਰ ਤੁਸੀਂ ਮੈਨੂੰ ਜਿਤਾ ਦਿਓਗੇ, ਮੈਂ ਫੇਰ ਵੀ ਤੁਹਾਡਾ ਰਹਿਣਾ, ਤੇ ਜੇ ਤੁਸੀਂ ਮੈਨੂੰ ਹਰਾ ਦਿਓਗੇ, ਫੇਰ ਵੀ ਮੈਂ ਤੁਹਾਡਾ। ਜੇ ਮੇਰੀ ਜ਼ਮਾਨਤ ਜ਼ਬਤ ਕਰਾ ਦਿਓਗੇ, ਮੈਂ ਵੀ ਤੁਹਾਡਾ, ਕਿਉਂਕਿ ਮੈਂ ਤੁਹਾਡੇ ਇੱਕ ਸੋਚ ਲਈ ਲੜ ਰਿਹਾ ਹੈਂ। ਇੱਥੋਂ ਜ਼ਿਲ੍ਹੇ ਦੇ ਤੇ ਪੰਜਾਬ ਦੇ ਹਿੰਦੂ ਮੁਸਲਮਾਨਾਂ ਸਾਰਿਆਂ ਲਈ ਲੜ ਰਿਹਾ, ਵਪਾਰੀਆਂ ਲਈ ਲੜ ਰਿਹਾ, ਕਿਸਾਨਾਂ ਲਈ ਲੜ ਰਿਹਾ। ਬੀਬੀਆਂ ਤੇ ਜ਼ੁਲਮ ਹੋਇਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਬਾਬਰੀ ਮਸਜਿਦ ਤੇ ਜ਼ੁਲਮ ਹੋਇਆ ਹੈ। ਵਲਟੋਹੇ ਨੇ ਹਿੰਦੂਆਂ ਦੇ ਮੰਦਿਰ ਤੇ ਕਬਜ਼ਾ ਕਰ ਲਿਆ ਸੀ ਭਿੱਖੀਵਿੰਡ ਦੇ ਵਿੱਚ। ਗੁਰੂ ਸਾਹਿਬ ਦੇ ਵਿੱਚ ਵੀ ਇੱਕ ਮੰਦਿਰ ਤੇ ਕਬਜ਼ਾ ਹੋਣ ਲੱਗ ਗਿਆ ਸੀਗਾ, ਉਡੀਕ ਚੰਦ ਸੀ, ਉਦੋਂ ਵੀ ਅਸੀਂ ਨਾਲ ਖੜ੍ਹੇ ਸੀਗੇ। ਕਹਿਣ ਤੋਂ ਭਾਵ ਈਸਾਈਆਂ ਨੂੰ ਜਿੰਦਾ ਜਲਾ ਕੇ ਸਾੜਿਆ। ਮੈਂ ਵੀ ਉੜੀਸਾ ਦੇ ਵਿੱਚ ਉਦੋਂ ਜਾ ਕੇ ਆਇਆ, ਜਦੋਂ ਉਹਨਾਂ ਦੇ ਦੋ ਬੱਚੇ ਸਾੜਤੇ ਸੀ ਤੇ ਉਹਨਾਂ ਨੂੰ ਜਿੰਦਾ ਜਲਾ ਕੇ ਦਾਰਾ ਸਿੰਘ ਨੇ, ਤੇ ਉਹਨੂੰ ਹੁਣ ਰਿਹਾ ਕਰ ਦਿੱਤਾ ਗਿਆ ਹੈ। ਅਸੀਂ ਉਹ ਸਾਰਿਆਂ ਦੇ ਉੱਤੇ ਜਾ ਕੇ ਆਏ। ਗੋਧਰਾ ਕਾਂਡ ਹੋਇਆ ਜਦੋਂ ਮੁਸਲਮਾਨਾਂ ਦੇ ਬੜਾ ਜ਼ੁਲਮ ਹੋਇਆ, ਮੋਦੀ ਸਾਹਿਬ ਨੇ 60,000 ਕਿਸਾਨਾਂ ਦਾ ਉਜਾੜਾ ਕੀਤਾ ਉੱਥੇ ਆਪੇ ਗੁਜਰਾਤ ਦੇ ਵਿੱਚ। ਮੈਂ ਉਦੋਂ ਵੀ ਉਜਾੜਾ ਜਾ ਕੇ ਆਇਆ। ਤੇ ਮੈਂ ਇਸ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਮੈਂ ਤੁਹਾਡੀ ਪਹਿਲਾਂ ਵੀ ਬਿਨਾਂ ਸ਼ਕਤੀ ਤੋਂ ਤੁਹਾਡੀ ਕਸਵੱਟੀ ਤੇ ਪੂਰਾ ਉਤਰਿਆ, ਤੇ ਹੁਣ ਵੀ ਜੇ ਤੁਸੀਂ ਪਾਰਲੀਮੈਂਟ 'ਚ ਭੇਜੂਗਾ ਤੇ ਤੁਹਾਨੂੰ ਨਮੋਸ਼ੀ ਨਹੀਂ ਆਉਣ ਦੇਊਂਗਾ। ਭਾਵੇਂ ਤੁਹਾਡੇ ਲਈ ਮੈਨੂੰ ਲੜਨਾ ਪਵੇ, ਪਾਰਲੀਮੈਂਟ ਦੇ ਅੱਗੇ ਬਹਿ ਕੇ ਧਰਨਾ ਲਾ ਕੇ ਨਾ ਨਾ ਗੱਲ ਮਨਾਉਣੀ ਪਵੇ, ਫੇਰ ਮੈਂ ਜੇ ਨਾ ਨਾ ਮੇਰੀ ਗੱਲ ਸੁਣੀ, ਮੇਰੇ ਕੋਲ ਰਾਈਟ ਹੈਗਾ ਕਿ ਮੈਂ ਪਾਰਲੀਮੈਂਟ ਦੇ ਅੱਗੇ ਬੈਠ ਕੇ ਉੱਥੇ ਇੱਕ ਵਪਾਰੀ ਨੂੰ ਨਾਲ ਲੈ ਕੇ, ਉੱਥੇ ਇੱਕ ਹਿੰਦੂ ਵੀਰ ਨੂੰ ਲੈ ਕੇ, ਇੱਕ ਮੁਸਲਮਾਨ ਨੂੰ ਲੈ ਕੇ, ਇੱਕ ਟਰਾਂਸਪੋਰਟ ਨੂੰ ਲੈ ਕੇ, ਇੱਕ ਬੀਬੀਆਂ ਤੇ ਜ਼ੁਲਮ, ਗੁਰੂ ਦੀ ਬੇਅਦਬੀ ਕਰਨ ਵਾਲਾ ਤੇ ਜੇਲ੍ਹਾਂ ਦੇ ਬੰਦੀ ਸਿੰਘਾਂ ਦੇ ਸਾਰੇ ਨੂੰ ਇੱਕ ਇੱਕ ਲੈ ਕੇ ਮੈਂ ਪੂਰੀ ਦੁਨੀਆ ਨੂੰ ਵਿਖਾਊਂ, ਆਹ ਪਾਰਲੀਮੈਂਟ ਹੈ ਜਿੱਥੋਂ ਆਰਟੀਕਲ 14 ਤੇ 19, 21 ਦੀ ਗੱਲ ਇੱਥੇ ਹੋ ਨਹੀਂ ਰਹੀ, ਇੱਥੇ ਬੋਲਣ ਨਹੀਂ ਦਿੱਤਾ ਜਾ ਰਿਹਾ, ਜਦੋਂ ਕਿ ਐਮਪੀ ਬਹੁਤ ਕੁਝ ਕਰ ਸਕਦਾ ਹੈ। ਇਹ ਤਾਂ ਹੁਣ ਗਲੀਆਂ ਨਾਲੀਆਂ ਦੇ ਚੱਕਰ 'ਚ ਪਾਈ ਫਿਰਦੇ, ਕਦੀ ਉੱਚੀ ਹੋ ਗਈ ਗਲੀ ਨਾਲੀ, ਕਦੇ ਨਾਲੀ ਨੀਵੀਂ ਹੋ ਗਈ, ਕਦੇ ਗਲੀ ਉੱਚੀ ਹੋ ਜਾਂਦੀ, ਕਦੇ ਨਾਲੀ ਨੀਵੀਂ ਹੋ ਜਾਂਦੀ ਹੈ। ਬੇਰੁਜ਼ਗਾਰੀ ਬਾਰੇ ਤਾਂ ਸੋਚ ਨਹੀਂ। ਇਹ ਗੱਲਾਂ ਮੈਂ ਪਾਰਲੀਮੈਂਟ 'ਚ ਕਰੂੰ। ਤੇ ਜੇ ਅਸੀਂ ਬਿਨਾਂ ਸ਼ਕਤੀ ਤੋਂ ਇੰਨਾ ਲੜ ਸਕਦੇ ਹਾਂ, ਤੇ ਹੁਣ ਵੀ ਭਾਈ ਲੜਾਂਗੇ। ਤੇ ਤੁਹਾਡਾ ਧੰਨਵਾਦ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਤੁਹਾਡੇ ਬਾਰੇ ਤਾਂ ਮੈਂ ਬੋਲਣਾ ਹੀ ਬੋਲਣਾ ਹੈ।
ਹਾਂਜੀ।
ਬਿਲਕੁਲ ਬੋਲਣਾ ਹੈ। ਇਹ ਡਰ ਚੱਕ ਦੇਣਾ ਜਦੋਂ ਫਿਰ ਵੇਖੀਂ, ਜਦੋਂ ਮਰਜ਼ੀ ਜਿਹੜੀ ਮਰਜ਼ੀ ਸਪੀਚ ਪਾਇਆ ਜੇ, ਜਦੋਂ ਜਿਹੜਾ ਮਰਜ਼ੀ ਕਰਿਆ, ਜਦੋਂ ਬੈਨ ਲੱਗੂਗਾ ਨਾ ਵੀ ਸੋਸ਼ਲ ਮੀਡੀਆ ਅਕਾਊਂਟ ਬੰਦ ਹੋਇਆ, ਫਿਰ ਮੈਂ ਪੁੱਛਿਆ ਕਰੂੰਗਾ। ਜੇ ਆਪਾਂ ਦੂਜਾ ਪੁੱਛ ਸਕਦੇ, ਇਹ ਵੀ ਪੁੱਛਣਾ। ਮੈਂ ਅੱਗੇ ਤੋਂ ਬਾਅਦ ਮੈਂ ਆਮ ਜਨਤਾ 'ਚ ਵੀ ਆ ਜਾਣਾ ਵੀ ਦੱਸੋ ਇਹ ਕਿਉਂ ਚੈਨਲ ਕਿਉਂ ਬੰਦ ਹੋਇਆ, ਕਿਉਂ ਬੰਦ ਹੋਇਆ, ਵੈਸੇ ਵੀ ਕੀ ਕਾਰਨ ਹੈ, ਕੀ ਇਹਨਾਂ ਦਾ ਕਸੂਰ ਹੈ, ਇਹ ਸਾਰਾ ਕੁਝ ਮੈਂ ਕਰੂੰਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।